ਹਾਂਜੀ, ਸਤਿ ਸ਼੍ਰੀ ਅਕਾਲ ਭਰਾ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ। ਹੋਰ ਸੁਣਾਓ, ਕਾਇਮ ਆ ਸਾਰੇ? ਇਹਦੀ ਰੱਸੀ ਸਵੇਰੇ ਲਿਆ ਕੇ ਨਵੀਂ ਪਾਉਣੇ ਆ। ਇਹ ਸਾਲਾ ਰੱਸੀਆਂ ਹੀ ਬਹੁਤ ਤੜਾ ਜਾਂਦਾ ਵਾ। ਆ ਹੁਣ ਵੀ ਤੜਾ ਗਿਆ ਜੀ ਉੱਥੋਂ, ਇੱਥੇ ਬੰਨਿਆ ਹੁਣ ਹਾਰ ਕੇ। ਅੱਜ ਬਾਈ ਵੱਛੀ ਲੈ ਕੇ ਗਿਆ ਸਵੇਰੇ ਤੇ ਇਹਦੀ ਹੁਣ ਜਗ੍ਹਾ ਇੱਥੇ ਆ ਗਈ। ਤੁਸੀਂ ਦੇਖੋ ਯਾਰ, ਇਹਦੀ ਗਰੋਥ ਦੇਖੋ ਤੁਸੀਂ, ਪੂਰੀ ਐਟਮ ਐਨ। ਰੱਸੀ ਰੁੱਸੀ ਕੋਈ ਨਹੀਂ ਛੱਡਦਾ, ਪਟੱਕ ਦੇਣੇ ਐ, ਜਾਣੀ ਕਿ ਜਿਵੇਂ ਆਪਾਂ ਖਿੱਚ ਕੇ ਤੋੜਦੇ ਐ, ਰੱਸੀ ਦਾ ਮੋਛਾ ਹੀ ਪਾ ਦਿੰਦਾ। ਗਰੋਥ ਦੇਖ ਲਓ ਤੁਸੀਂ। ਹੋਰ ਸੁਣਾਓ, ਕਾਇਮ ਆ ਫਿਰ ਸਾਰੇ? ਤੇ ਕਾਲੀ ਉਹ ਖੜੀ ਆ, ਹੁਣ ਆਪਦਾ ਖਾਣਾ ਦਾਣਾ ਨਿਬੇੜੀ ਖੜੀਆਂ ਨੇ ਇਹ। ਚੱਲ ਪੁੱਤ ਓਏ। ਤੇ ਹੁਣ ਚਵਾਈ ਦਾ ਟਾਈਮ ਆ ਤੇ ਚੋਵਾਂਗੇ ਹੁਣ। ਇਹਦੇ ਮਗਰਲੇ ਥਣ ਨੂੰ ਮਸਟੈਡਸ ਹੋਈ ਸੀ ਪਿਛਲੇ ਸਾਲ, ਆਹ ਦੇਖ ਲਓ, ਜਮਾਂ ਓਕੇ ਪਿਆ ਵਾ ਹੁਣ। ਤੇ ਐਤਕੀ ਮੂਹਰਲੇ ਨੂੰ ਹੋ ਗਈ ਆ। ਤੇ ਪਰ ਦੁੱਧ ਦਾ ਇਹਨੇ ਇੰਨਾ ਕਵਰ ਕੀਤਾ ਵੀ ਮੈਂ ਹੈਰਾਨ ਮੰਨ ਗਿਆ ਇਹ ਗਾਂ ਨੂੰ ਯਾਰ। ਤੁਸੀਂ ਇਹ ਹਿਸਾਬ ਲਾ ਲਓ ਵੀ ਹਫ਼ਤਾ ਇੱਕ ਦੇ ਵਿੱਚ ਵਿੱਚ ਇਹ ਦੁਬਾਰੇ ਆਪਦੇ ਉਹੀ ਡੰਗ ਦਾ ਸਾਢੇ ਸੱਤ ਕਿੱਲੋ, ਅੱਠ ਕਿੱਲੋ, ਸਾਢੇ ਸੱਤ ਕਿੱਲੋ ਇੱਥੇ ਆ ਗਈ ਹੈ ਦੁਬਾਰੇ। ਤੁਸੀਂ ਇਹ ਹਿਸਾਬ ਲਾ ਲਓ। ਬਾਕੀ ਬਸ ਵਧੀਆ ਭਰਾ। ਐਤਕੀ ਇਹਦੇ ਔਰਲੇ ਨੂੰ ਹੋਈ ਸੀ ਆਹ ਦੇ, ਤੇ ਪਰ ਕਵਰ ਕਰ ਗਈ। ਹੁਣ ਆਪਾਂ ਵਿੱਚ ਹੀ ਚੋਣੇ ਆ, ਇਹ ਜਮਾਂ ਓਕੇ ਹੋ ਗਈ। ਤੇ ਮਿਹਰਬਾਨੀ ਭਰਾ ਦਵਾਈਆਂ ਦੀ, ਜਿਹੜਾ ਇੰਨੇ ਸਸਤੇ ਸਰ ਗਿਆ, ਤੇ ਨਹੀਂ ਤਾਂ ਲਾਂਗਾ ਕਰ ਦਿੰਦੀਆਂ ਮਸਟੈਡਸ। ਜਦੋਂ ਨਵੇਂ ਨਵੇਂ ਪਹਿਲੇ ਪਹਿਲੇ ਸਾਲ ਮਸਟੈਡਸ ਹੋਈ ਆ ਭਰਾਵਾ, ਪੰਜ ਗਾਈਆਂ ਨੂੰ ਇਕੱਠੀਆਂ ਨੂੰ ਹੋ ਗਈ ਸੀ, ਪਤਾ ਹੀ ਨਹੀਂ ਕਿੰਨਾ ਖਰਚਾ ਆ ਗਿਆ ਸੀ ਉਦੋਂ। ਕਾਲੀ ਦਾ ਮਗਰਲਾ ਥਣ ਜਿਹੜਾ ਆਹਾ ਨਾ ਯਾਰ, ਆਹਾ ਇਹਦਾ ਪਤਾ ਨਹੀਂ ਕੀ ਰੋਲ ਆ, ਸੁਰਾਖ ਵੀ ਨਹੀਂ ਹੈਗਾ ਇਹਦਾ। ਤੇ ਸਮਝੋ ਬਾਹਰ ਆ, ਪਸਮਾ ਵੀ ਆਉਂਦਾ ਨਾਲ, ਪਸਮ ਦਾ ਵੀ ਆ। ਆਹ ਦੇਖ ਲਓ ਖੜਾ। ਬਾਕੀ ਬਸ ਵਧੀਆ। ਅੱਜ ਸਵੇਰੇ ਟਾਈਮ ਜਿਹਾ ਘੱਟ ਸੀਗਾ ਤੇ ਮੈਂ ਅੱਜ ਫਿਰ ਦੁੱਧ ਚੋਂ ਪਾਉਣ ਗਏ ਨੇ ਨਾ, ਵੀਡੀਓ ਬਣਾ ਲਈ। ਤੇ ਕਾਲੀ ਸੋਹਣੇ ਦੁੱਧ ਤੇ ਚੱਲੀ ਜਾਂਦੀ ਆ ਤੇ ਵਧੀਆ ਦੁੱਧ ਇਸ ਟਾਈਮ ਕਾਲੀ ਥੱਲੇ ਆ। ਤੇ ਆਹ ਵੀ ਆਪਦੇ ਜੋਗਾ ਬਹੁਤ ਸੋਹਣਾ ਕੱਢਦੀ ਆ ਦੁੱਧ। ਤਿੰਨ ਮਹੀਨੇ ਇਹਨੂੰ ਸੂਈ ਨੂੰ ਹੋ ਗਏ ਆ ਕਹਾੜੇ ਵਾਲੀ ਨੂੰ। ਤੇ ਪਾਣੀ ਤਾਂ ਹੁਣ ਬਸ ਟੁੱਟਣ ਹੀ ਨਾ ਦਿਆ ਕਰੋ ਸ਼ੇਰੋ ਮੂਹਰੇ। ਪਾਣੀ ਤੇ ਇਹਨਾਂ ਦਾ ਖਾਣਾ ਦਾਣਾ ਬਸ ਬਰੋਬਰ ਰੱਖਿਆ ਕਰੋ ਬਾਈ, ਕੁਛ ਨਹੀਂ ਹੁੰਦਾ ਹੈਗਾ। ਤੇ ਆਹ ਦਿਨ ਹੁਣ ਗਰਮੈਸ਼ ਵਾਲੇ ਆ ਗਿਆ, ਹੁਣ ਧੁੱਪੇ ਧੱਪੇ ਘੱਟ ਬੰਨਿਆ ਕਰੋ। ਤੇ ਹੁਣ ਟਾਈਮ ਹੋਇਆ ਵਾ, ਤੁਹਾਨੂੰ ਮੈਂ ਦੱਸਦਾ, ਪੰਜ ਵੱਜ ਗਿਆ ਪੂਰੇ। ਹੁਣ ਚਵਾਈ ਦਾ ਟਾਈਮ ਆ ਤੇ ਆਪਾਂ ਹਮੇਸ਼ਾ ਖਾਲੀ ਲੇਵਿਆਂ 'ਚ ਵੀਡੀਓ ਬਣਾਉਂਦੇ ਹੁੰਦੇ ਆ ਸਵੇਰ ਦੀ, ਅੱਜ ਮੈਂ ਸ਼ਾਮ ਨੂੰ ਬਣਾਉਣ ਲੱਗ ਗਿਆ, ਮੈਂ ਕਿਹਾ ਸਵੇਰੇ ਅਪਲੋਡ ਕਰ ਦਾਂਗੇ। ਤੇ ਬਾਕੀ ਬਸ ਵਧੀਆ ਲੰਘੀ ਜਾਂਦਾ ਟਾਈਮ। ਤੇ ਹੁਣ ਚਵਾਈ ਕਰਾਂਗੇ ਤੇ ਉਹੀ ਪੰਜ ਵਜੇ ਆਪਣਾ ਸਵੇਰ ਦਾ ਟਾਈਮ ਆ ਚੋਣ ਦਾ, ਪੰਜ ਵਜੇ ਦਾ ਹੀ ਸ਼ਾਮ ਦਾ। ਤੇ ਚੋ ਕੇ ਨਾਲ ਲੱਗਦੀ ਨਿਕਲ ਜਾਂਗੇ ਪਾਉਣ। ਤੇ ਮੈਂ ਅੱਜ ਸਵੇਰੇ ਸ਼ਾਰਟ 'ਚ ਵੀ ਦੱਸਿਆ ਸੀਗਾ, ਆਪਣੇ ਕੋਲੇ ਫਿਰ ਮੈਂ ਗਿਣਿਆ ਸੱਤ ਘਰ ਸ਼ਾਮ ਨੂੰ ਨੇ ਤੇ ਚੌਦਾਂ ਘਰ ਸਵੇਰੇ ਨੇ ਆਪਣੇ ਕੋਲੇ। ਤੇ ਆ ਹੁਣ ਹੁਣ ਜੇ ਥੋੜ੍ਹਾ ਦੁੱਧ ਬਚਦਾ ਸੀ ਦੋ ਕੁ ਦਿਨ, ਤੇ ਆਪਾਂ ਡੈਰੀ ਨਹੀਂ ਪਾਇਆ ਹੈਗਾ, ਕਿਉਂਕਿ ਭਰਾ ਡੈਰੀ ਪਾਉਣ ਨਾਲ ਤਾਂ ਪੀ ਲਓ, ਖੋਆ ਮਾਰ ਲਓ ਇੱਦੋਂ ਤਾਂ। ਤੇ ਉਹੀ ਦੋ ਤਿੰਨ ਘਰ ਐਤਕੀ ਨਵੇਂ ਲਾਤੇ ਆ ਵੀ ਕਾਲੀ ਸੂਈ ਕਰਕੇ। ਆਹ ਹੁਣ ਪਾਣੀ ਆ, ਮੋਟਰ ਵਾਲਾ ਪਾਣੀ ਸਵੇਰੇ ਵੀ ਆਪਾਂ ਇਹੀ ਵਰਤਦੇ ਆ, ਤੇ ਕਿਉਂਕਿ ਨਿੱਘਾ ਹੁੰਦਾ ਮੋਟਰ ਦਾ ਪਾਣੀ। ਤੇ ਸਵੇਰੇ ਸਵੇਰੇ ਇੱਕ ਤਾਂ ਊਂ ਪਾਣੀ ਫਰੀਜ਼ ਹੋਇਆ ਪਿਆ ਹੁੰਦਾ ਹੈ ਨਾ, ਆਪਣੇ ਇੱਥੇ ਮੋਟਰ ਲੱਗੀ ਹੋਈ ਆ। ਤੇ De warming ਨੂੰ ਆਪਾਂ ਆਹ ਵਰਤਦੇ ਆ, ਜਿਹੜੇ ਬਾਈਆਂ ਨੂੰ ਨਹੀਂ ਪਤਾ ਹੋਊ, ਇਹ ਨਿਲਜਾਨ ਆ ਬਈ। ਤੇ ਦੋਨੇ ਪਾਸੇ ਹੀ ਇਹਦਾ ਰੈਪਰ ਜਿਆਦਾ ਲਹਿ ਗਿਆ। ਵੈਸੇ ਮਿਲਦੀ ਵੀ ਭਾਅ ਸਿਰ ਆ ਇਹ, ਤੇ ਲੀਟਰ ਨਾਲ ਬਹੁਤ ਟਾਈਮ ਲੰਘ ਜਾਂਦਾ। ਹੁਣ ਕਾਲੀ ਦੀ ਕਾਲੀ ਦੀ De warming ਕਰਾਂਗੇ ਹੁਣ, ਤੇ ਕਿਉਂਕਿ ਸੂਣ ਤੋਂ ਥੋੜ੍ਹੇ ਦਿਨਾਂ ਬਾਅਦ ਕਰ ਦਈਦੀ ਹੁੰਦੀ ਆ। ਤੇ ਬਾਕੀ ਇੱਧਰ ਇਹਦਾ ਹਿਸਾਬ ਕਿਤਾਬ ਤਾਂ ਅਲੱਗ ਹੀ ਆ। ਜੇ ਕਿਤੇ ਵੱਛੀ ਹੁੰਦੀ ਸੰਦੀਪ ਬਾਈ, ਤੇਰੇ ਘਰ ਨੂੰ ਤਾਂ ਭਾਗ ਲਾ ਦਿੰਦੀ, ਕਿਉਂਕਿ ਆਪਾਂ ਕਿਸੇ ਨੂੰ ਕਹਿਣਾ ਹੀ ਨਹੀਂ ਸੀ, ਡਾਇਰੈਕਟ ਤੈਨੂੰ ਹੀ ਫੋਨ ਲਾਉਣਾ ਸੀਗਾ, ਭਰਾਵਾ ਲੈ ਜਾ ਆਪਦੀ। ਤੇ ਬਾਕੀ ਜੋ ਰੱਬ ਨੂੰ ਮਨਜ਼ੂਰ ਆ। ਸੁਨੱਖਾ ਦੇਖ ਲਓ ਕਿੰਨਾ ਅੱਖਾਂ, ਜੇ ਵੱਛੀ ਹੁੰਦੀ ਤਾਂ ਬਹਿ ਜਾ ਬਹਿ ਜਾ ਹੋ ਜਾਣੀ ਸੀ। ਇਹਨੂੰ ਯਾਰ ਕੋਈ ਲੈ ਜਾਓ ਜੇ ਕਿਸੇ ਨੂੰ ਪਸੰਦ ਆ, ਮੈਂ ਤਾਂ ਅੱਕਿਆ ਪਿਆ ਇਹ, ਕਿਉਂਕਿ ਤਿੰਨ ਲੀਟਰ ਦੁੱਧ ਪੀ ਜਾਂਦਾ ਹੁਣ ਇਹ, ਸਿੱਧੀ ਗੱਲ ਆ। ਉਹੀ ਤਿੰਨ ਕਿਤੇ ਲਾਵਾਂਗੇ ਯਾਰ। ਤੇ ਜੇ ਵੱਛੀ ਹੁੰਦੀ ਤਾਂ ਭਾਈ ਪਿਆ ਵੀ ਦਿੰਦੇ ਦੱਬ ਘੁੱਟ ਕੇ, ਕਿਉਂਕਿ ਵੱਛੀਆਂ ਨੂੰ ਵੀ ਮੈਂ ਮਹੀਨਾ ਕੀ ਪਿਆਉਣਾ ਯਾਰ, ਸਿੱਧੀ ਗੱਲ ਆ। ਆਪਾਂ ਤਾਂ ਸਿੱਧਾ ਫੀਡ 'ਚ ਹੀ ਯਕੀਨ ਰੱਖਦੇ ਹਾਂ, ਸਿੱਧੀ ਫੀਡ ਹੀ ਪਾਈ ਦੀ ਆ। ਤੇ ਅੱਜ ਦਾ ਦਿਨ ਇਹ ਟੱਪੂਗੀ ਥੋੜ੍ਹਾ ਜਿਹਾ, ਕਿਉਂਕਿ ਉੱਦਣ ਦਾ ਇਹ ਮੂਹਰੇ ਹੀ ਬੰਨਿਆ ਹੋਇਆ ਸੀਗਾ। ਤੇ ਉਹਦਾ ਖਾਣਾ ਦਾਣਾ ਕਰਕੇ ਇਹਨਾਂ ਨੂੰ ਚੋਲਾਂਗੇ ਹੁਣ, ਤੇ ਆਹੀ ਆਪਣੀ ਰੂਟੀਨ ਹੁੰਦੀ ਆ। ਹੁਣ ਥੋੜ੍ਹਾ ਜਿਹਾ ਮੌਸਮ ਖੁੱਲ੍ਹਣ ਲੱਗ ਗਿਆ, ਤੇ ਅੱਜ ਮੇਰਾ ਉਮੀਦ ਆ ਵੀ ਪਰਦਾ ਜਿਹਾ ਰਹਿਣ ਹੀ ਦਿੰਦੇ ਆ ਸਿੱਟਣ ਨੂੰ। ਆਹ ਇੱਥੇ ਇਕੱਠਾ ਕਰਤਾ ਸੀਗਾ, ਤੇ ਬਾਕੀ ਦੇਖਦੇ ਹਾਂ ਜਿਹੋ ਜਿਹਾ ਸ਼ਾਮ ਤੱਕ ਹੋਇਆ। ਵੀ ਮੈਂ ਇਹ ਤੋਂ ਬਾਅਦ ਮੈਚ ਲਾ ਲੈਂਦਾ ਹੁੰਦਾ ਕੌਡੀ ਦੇ, ਤੇ ਲਾਈਵ ਚੱਲਦੇ ਹੁੰਦੇ, ਨਾਲ ਦੀ ਨਾਲ ਧਾਰਾਂ ਚੋਈ ਜਾਣੀਆਂ ਨੇ। ਤੇ ਆਹ ਸਟੈਂਡ 'ਤੇ ਜਿਹੜਾ ਆਪਣੇ ਕੋਲ ਸਟੈਂਡ ਆ ਇੱਕ, ਉਹ ਬਲੌਗ ਬਣਾਉਣ ਵਾਲਾ, ਉਹ 'ਤੇ ਲਾ ਕੇ ਮੈਂ ਕੋਲੇ ਰੱਖ ਲੈਣਾ। ਤੇ ਇਹ ਹਿਸਾਬ ਲਾ ਲਓ ਵੀ ਆਪਣੇ ਡੰਗਰ ਇੰਨੇ ਕੁ ਸੀਲ ਨੇ ਬਾਈ, ਕੋਲੇ ਧਾਰ ਚੋਈ ਜਾਂਦੇ ਹੁੰਦੇ ਆਪਾਂ। ਇੱਥੇ ਬੈਠਾ ਮੈਂ ਧਾਰ ਚੋਂਦਾ, ਇੱਥੇ ਸਟੈਂਡ ਰੱਖਿਆ ਹੁੰਦਾ, ਨਾਲ ਲਾਈਵ ਚੱਲਦਾ ਹੁੰਦਾ। ਇਹਨਾਂ ਨੂੰ ਕੋਈ ਓਪਰਾ ਨਹੀਂ ਮੋਬਾਇਲ ਤੋਂ, ਕੋਈ ਆਵਾਜ਼ਾਂ ਤੋਂ ਓਪਰਾ ਨਹੀਂ, ਆਰਾਮ ਨਾਲ ਖੜ੍ਹੀਆਂ ਹੁੰਦੀਆਂ ਨੇ।
ਹੁਣ ਬਸ ਦਿਨ ਖੁੱਲ੍ਹ ਗਿਆ, ਇਹਨਾਂ ਦੀ ਏ ਆਈ ਕਰਾਉਣੇ ਆ ਦੋਨਾਂ ਦੀ, ਤੇ ਇਕੱਠੀਆਂ ਦੀ ਕਰਾ ਕੇ ਤੁਹਾਨੂੰ ਦੱਸਾਂਗੇ ਵੀ ਕਿਹੜਾ ਕਿਹੜਾ ਭਰਾ ਤਾ। ਹੁਣ ਹੋਟਰ ਇਹਨਾਂ ਦਾ ਚੱਲੀ ਜਾਂਦਾ ਸੀਗਾ, ਤੇ ਕਰਾ ਕੇ ਫਿਰ ਹੁਣ ਤੁਹਾਨੂੰ ਦੱਸਾਂਗੇ ਵੀ ਕਿਹੜੇ ਕਿਹੜੇ ਟੀਕੇ ਭਰਾ ਤੇ। ਉਹੋ ਜਿਹੇ ਹਿਸਾਬ ਨਾਲ ਬਈ ਆਪਾਂ ਵੱਛੀਆਂ ਗਾਹਾਂ ਦੇ ਦਾਂਗੇ, ਤੇ ਜੇ ਹੋਈਆਂ ਵੱਛੀਆਂ, ਕਿਉਂਕਿ ਐਤਕੀ ਪਤਾ ਨਹੀਂ ਸੀਗਾ। ਐਤਕੀ ਇੱਕ ਬਾਈ ਨੇ ਕਿਹਾ ਵੀ ਸੀ, ਕਹਿੰਦਾ ਬਾਈ ਵੱਛੀਆਂ ਹੀ ਹੁੰਦੀਆਂ ਨੇ, ਵੀ ਕੀ ਇਹ ਕੀ ਲੌਜਿਕ ਆ। ਉਹੀ ਗੱਲ ਐਤਕੀ ਬਾਹਲਿਆਂ ਨੇ ਕਹਿ ਤਾ ਜੀ ਵੀ ਵੱਛੀਆਂ ਹੁੰਦੀਆਂ ਨੇ, ਵੱਛਾ ਹੀ ਆਇਆ ਫਿਰ ਐਤਕੀ। ਬਾਕੀ ਬਸ ਵਧੀਆ ਭਰਾ, ਤੇ ਮਿਲਦੇ ਆ ਫਿਰ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।